ਜੋ ਅੱਜ ਸੈਮੀਨਾਰ ਹੋਇਆ ਉਹਦੇ ਬਾਰੇ। ਅੱਛਾ ਮੈਂ ਡਾਕਟਰ ਨੀਤਿਕਾ ਲਾਲਾ ਜਗਤ ਨਾਥ ਕਾਲਜ ਪ੍ਰਿੰਸੀਪਲ ਮੈਂ ਇਹ ਦੱਸਣਾ ਚਾਹੀਏ ਕਿ ਜਿਹੜਾ ਅੱਜ ਇਹ ਸੈਮੀਨਾਰ ਹੋਇਆ ਇਹ ਸਾਨੂੰ ਡੀਨ ਕਾਲਜ ਡਵੈਲਪਮੈਂਟ ਕੌਂਸਲ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਵੱਲੋਂ ਇਹਦੀ ਗ੍ਰਾਂਟ ਮਿਲੀ। ਅਸੀਂ ਉਸ ਦੇ ਅੰਡਰ ਇਹ ਸੈਮੀਨਾਰ ਜਿਹੜਾ NEP 2020 ਤੇ ਕਰਾਇਆ। ਜਿਹਦਾ ਮੇਨ ਜਿਹੜਾ ਟੌਪਿਕ ਸੀ ਉਹ ਸੀ NEP 2020 ਅਕੈਡੈਮਿਕ ਲੀਡਰਸ਼ਿਪ ਗਵਰਨੈਂਸ ਐਂਡ ਮੈਨੇਜਮੈਂਟ। ਐਂਡ ਦੇ ਅੰਡਰ NEP ਦੇ ਜਿਹੜੇ ਸਭ 3 ਇੰਚ ਲਏ ਗਏ ਔਰ ਇਹ ਦੱਸਣ ਦੀ ਕੋਸ਼ਿਸ਼ ਕੀਤੀ ਗਈ ਕਿ ਜਿਹੜੀ ਇਹ ਨਵੀਂ ਪਾਲਿਸੀ ਹੈ ਉਹ ਇੰਪਲੀਮੈਂਟ ਕਰ ਰਹੇ ਆ ਤਾਂ ਹਰ ਚੀਜ਼ ਦੇ ਕੁਝ ਪ੍ਰੋਸ ਐਂਡ ਕੌਨਸ ਨੇ ਤੇ ਕੀ ਉਹਨਾਂ ਦੇ ਪੋਜ਼ਿਟਿਵ ਪੁਆਇੰਟਸ ਨੇ ਕੀ ਨੈਗੇਟਿਵ ਨੇ ਕੀ ਚੈਲੰਜਸ ਨੇ ਤੇ ਉਹਨੂੰ ਕਿਵੇਂ ਓਵਰਕਮ ਕਰਨਾ ਹੈ ਤੇ ਇਹਦੇ ਲਈ ਸਾਡੇ ਕੋਲ ਵਿਸ਼ੇਸ਼ ਤੌਰ ਤੇ ਜਿਹੜੇ ਪ੍ਰੋਫੈਸਰ ਡਾਕਟਰ ਜਤਿੰਦਰ ਗਰੋਵਰ ਸਰ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਡਿਪਾਰਟਮੈਂਟ ਆਫ ਐਜੂਕੇਸ਼ਨ ਤੋਂ ਪਹੁੰਚੇ ਐਜ਼ ਅ ਕੀਨੋਟ ਸਪੀਕਰ ਔਰ ਸਾਡੇ ਕੋਲ ਪਹੁੰਚੇ ਡਾਕਟਰ ਸੰਦੀਪ ਕਟਾਰੀਆ ਜੀ ਪ੍ਰਿੰਸੀਪਲ ਜੀਟੀਪੀ ਨੈਸ਼ਨਲ ਕਾਲਜ ਦਾਖ ਐਜ਼ ਅ ਰਿਸੋਰਸ ਪਰਸਨ ਸਾਡੇ ਕੋਲ ਪਹੁੰਚੇ ਡਾਕਟਰ ਸੁਮੇਰ ਸ਼ਰਮਾ ਜੀ ਬਾਬਾ ਬੰਦਾ ਸਿੰਘ ਬਹਾਦਰ ਕਾਲਜ ਆਫ ਐਜੂਕੇਸ਼ਨ ਫਰੀਦਕੋਟ ਤੋਂ ਜਿਨ੍ਹਾਂ ਨੇ ਨੈਸ਼ਨਲ ਐਜੂਕੇਸ਼ਨ ਪਾਲਿਸੀ ਦੇ ਅਲੱਗ-ਅਲੱਗ ਸਬ ਥੀਮਸ ਨੂੰ ਹੈਂਡਲ ਕਰਦੇ ਹੋਏ ਉਹਨਾਂ ਬਾਰੇ ਜਾਣਕਾਰੀ ਦਿੱਤੀ ਤੇ ਇਸ ਸੈਮੀਨਾਰ ਇਹ ਜਿਹੜਾ ਸੀ ਹਾਈਬ੍ਰਿਡ ਮੋਡ ਤੇ ਕੀਤਾ ਗਿਆ ਕਿ ਇਹਦੇ ਵਿੱਚ ਸਾਡੇ ਕੋਲ ਆਨਲਾਈਨ ਵੀ ਬਹੁਤ ਸਾਰੇ ਜਿਹੜੇ ਡੈਲੀਗੇਟਸ ਸੀ ਉਹਨਾਂ ਨੇ ਜੁਆਇਨ ਕੀਤਾ ਬਹੁਤ ਸਾਰੇ ਕਾਲਜਸ ਦੇ ਪ੍ਰਿੰਸੀਪਲ ਤੇ ਸਕੂਲਸ ਦੇ ਪ੍ਰਿੰਸੀਪल्स ਨੇ ਸਟੂਡੈਂਟਸ ਨੇ ਉਹਨਾਂ ਨੇ ਸਾਡੇ ਕੋਲ ਜੁਆਇਨ ਕੀਤਾ ਔਰ ਟੈਕਨੀਕਲ ਸੈਸ਼ਨ ਦੇ ਵਿੱਚ ਦੋ ਪੈਰਲਲ ਸੈਸ਼ਨ ਚਲਾਏ ਗਏ ਜਿਦੇ ਵਿੱਚ ਅਲੱਗ-ਅਲੱਗ ਕਾਲਜਿਸ ਨੇ ਅਲੱਗ-ਅਲੱਗ ਪਰਸਨਸ ਨੇ ਜਿਹੜੇ ਪੇਪਰ ਪ੍ਰੈਜ਼ੈਂਟ ਕੀ ਥੈਂਕ ਯੂ ਸਰ ਜੀ ਨਾਮ ਤੁਹਾਡਾ ਤੇ ਕਿੱਥੋਂ ਆਏ ਆ ਆਪਣੇ ਬਾਰੇ ਹਾਂ ਮੇਰਾ ਨਾਮ ਡਾਕਟਰ ਜਤਿੰਦਰ ਗਰੋਵਰ ਆ ਮੈਂ ਪ੍ਰੋਫੈਸਰ ਆ ਪੰਜਾਬੀ ਯੂਨੀਵਰਸਿਟੀ ਦੇ ਵਿੱਚ এডਿਕੇਸ਼ਨ ਡਿਪਾਰਟਮੈਂਟ ਦੇ ਵਿੱਚ ਤੇ ਅੱਜ ਸੈਮੀਨਾਰ ਦੇ ਲਈ ਅਸੀਂ ਇੱਥੇ ਆਏ ਹੋਏ ਆ ਤੇ ਸੈਮੀਨਾਰ ਦੇ ਵਿੱਚ ਮੇਰੀ ਕੀਨੋਟ ਆਪਣਾ ਸਪੀਚ ਸੀਗੀ ਜਿੰਦੇ ਚ ਮੇਰਾ ਟੌਪਿਕ ਸੀਗਾ ਵੀ ਕਰੀਕੂਲਮ ਦੇ ਵਿੱਚ ਰੀਡਿਜ਼ਾਈਨ ਕਰਕੇ ਐਨਪੀ 2020 ਨਾਲ ਅਸੀਂ ਕਿਵੇਂ ਬੱਚਿਆਂ ਦੇ ਵਿੱਚ ਅਮਪਲਾਈਬਿਲਟੀ ਵਧਾ ਸਕਦੇ ਆ ਤੇ ਕੀ ਕੀ ਜੜੀ ਅਕੈਡਮਿਕ ਲੀਡਰਸ਼ਿਪ ਦੀ ਆ ਉਹਦੇ ਵਿੱਚ ਚੇਂਜਸ ਹੋਣਗੇ ਆ ਅਸੀਂ ਉਹਦੇ ਲਈ ਡਿਸਕਸ ਕੀਤਾ ਬੱਚਿਆਂ ਨਾਲ ਤੇ ਜਿਹੜੇ ਕਾਲਜਿਸ ਤੋਂ ਹੋਰ ਕਾਲਜਿਸ ਤੋਂ ਤੇ ਸਕੂਲਾਂ ਤੋਂ ਪ੍ਰਿੰਸੀਪਲ ਤੇ ਟੀਚਰ ਆਏ ਹੋਏ ਆ ਉਹਨਾਂ ਨਾਲ ਡਿਸਕਸ਼ਨ ਹੋਈ ਆ ਦੀ ਨਵੇਂ ਤਬਦੀਲੀਆਂ ਆ ਰਹੀਆਂ ਨੇ ਬਾਰੇ ਦੱਸੋ ਦੇਖੋ ਜਿਹੜੀਆਂ ਮੇਨ ਕਾਲਜਸ ਦੇ ਵਿੱਚ ਹਾਇਰ ਐਜੂਕੇਸ਼ਨ ਤਬਦੀਲੀ ਆ ਰਹੀ ਹੈ ਹਾਇਰ ਐਜੂਕੇਸ਼ਨ ਦਾ ਪਹਿਲਾ ਤਾਂ ਸਟਰਕਚਰ ਹੀ ਚੇਂਜ ਕਰ ਰਿਹਾ ਹੈ ਜਿਹੜੇ ਸਟੈਂਡ ਅਲੋਨ ਇੰਸਟੀਚੂਟ ਹੈ ਜਿੱਦਾਂ ਬੀਐਡ ਕੱਲੇ ਚੱਲਦੇ ਸੀ ਉਹਨਾਂ ਨੂੰ ਅਸੀਂ ਮਲਟੀ ਡਿਸਪਲਿਨ ਇੰਸਟੀਚੂਟ ਦੇ ਵਿੱਚ ਲੈ ਕੇ ਜਾ ਰਹੇ ਹਾਂ ਜਾਂ ਇਹਨਾਂ ਨੂੰ ਮਲਟੀ ਡਿਸਪਲਿਨ ਇੰਸਟੀਚੂਟ ਚ ਚੇਂਜ ਕਰ ਰਿਹਾ ਹੈ ਇਹਨਾਂ ਕਾਲਜਾਂ ਦੇ ਵਿੱਚ ਹੀ ਬੀਏ ਦੇ ਕੋਰਸ ਚੱਲਣਗੇ ਉਸ ਤੋਂ ਬਾਅਦ ਆਈਟ ਦਾ ਇੰਟੀਗ੍ਰੇਟਿਡ ਟੀਚਰ ਐਜੂਕੇਸ਼ਨ ਪ੍ਰੋਗਰਾਮ ਹੈ 4 ਇਅਰ ਬੀਏ ਬੀਐਡ ਉਸ ਤੋਂ ਬਾਅਦ ਹੌਲੀ ਹੌਲੀ ਇਹਨ ਐਮਏ ਦੇ ਵਿੱਚ ਚੇਂਜ ਆਏਗੀ ਐਮਏ ਵਾਲੇ ਕੋਰਸੇ ਸ਼ੁਰੂ ਹੋ ਜਾਣਗੇ ਜਿੱਦਾਂ ਐਮਐਡ ਤੇ ਬੀਐਡ ਦਾ ਵੀ ਟਿਨਿਓਰ ਚੇਂਜ ਹੋ ਰਿਹਾ 2026 ਤੋਂ ਜਿਹੜੀ ਬੀਐਡ ਪਹਿਲਾਂ 2 ਸਾਲ ਦੀ ਸੀ ਹੁਣ ਬੀਐਡ 1 ਸਾਲ ਦੀ ਹੋਣ ਜਾ ਰਹੀ ਹੈ ਜਿਹੜਾ ਬੱਚਾ 4 ਸਾਲ ਦੀ ਬੀਏ ਕਰਕੇ ਆਊਗਾ ਉਹ 1 ਸਾਲ ਦੀ ਬੀਐਡ ਕਰੂਗਾ ਜਿਹੜਾ ਬੱਚਾ ਆਪਣਾ ਜਿਹੜਾ ਐਮਐਡ ਹੈ ਜਿਹੜਾ ਪਹਿਲਾਂ 2 ਸਾਲ ਦੀ ਚੱਲ ਰਹੀ ਸੀ ਹੁਣ ਦੁਬਾਰਾ 1 ਸਾਲ ਦੀ ਹੋ ਰਹੀ ਹੈ ਜਿਹੜਾ ਬੱਚਾ 4 ਸਾਲ ਦੀ ਬੀਏ ਕਰਕੇ 1 ਸਾਲ ਦੀ ਬੀਐਡ ਕਰੂਗਾ ਉਹ 1 ਸਾਲ ਦੀ ਐਮਐਡ ਕਰੂਗਾ ਜਿਹੜਾ ਬੱਚਾ 4 ਸਾਲ ਦੀ ਬੀਏ ਬੀਐਡ ਕਰਕੇ ਆਇਆ ਉਹ 1 ਸਾਲ ਦੀ ਐ ਉਹਦੇ ਵਿੱਚ ਕਾਲਜਿਸ ਨੂੰ ਵੀ ਬੇਨਿਫਿਟ ਹੈ ਉਹਦੇ ਰੈਗੂਲੇਸ਼ਨ ਬਣ ਰਹੇ ਆ ਨਵੀਆਂ ਕਮੇਟੀਆਂ ਬਣ ਗਈਆਂ ਸਿਲੇਬਸ ਵੀ ਬਣ ਰਿਹਾ ਤੇ ਰੈਗੂਲੇਸ਼ਨ ਐਸੇ ਸਾਲ ਪਾਰਲੀਮੈਂਟ ਤੋਂ ਪਾਸ ਹੋ ਕੇ ministry of education ਤੋਂ پاس ਹੋ ਕੇ implement ਹੋ ਜਾਣਗੇ 2026 ਤੋਂ ਜਿਹੜੀ ਐਡਮਿਸ਼ਨ ਹੋਣੀ ਹੈ ਉਹ B.Ed 1 ਸਾਲ ਦੀ B.Ed 2 ਸਾਲਾਂ ਦੀ ਤੇ M.Ed 1 ਸਾਲ ਦੀ ਹੋਏਗੀ ਕਿਉਂਕਿ B.Ed 2 ਸਾਲਾਂ ਜਿਹੜੀ ਉਹਨਾਂ ਲਈ ਹੋਏਗੀ ਸਿਰਫ ਜਿਹੜੇ ਬੱਚਿਆਂ ਨੇ B.Ed 3 ਸਾਲ ਦੀ ਕੀਤੀ ਹੈ ਕਿਉਂਕਿ ਹਾਲੇ BA ਕਈ ਜਗ੍ਹਾ ਤੇ 3 ਸਾਲ ਦੀ ਚੱਲ ਰਹੀ ਹੈ ਚੇਂਜ ਨਹੀਂ ਹੋਈ ਇਸ ਲਈ B.Ed 2 ਸਾਲ ਵੀ ਨਾਲ-ਨਾਲ ਕੰਟੀਨਿਊ ਰਹੂਗੀ ਜਿਹੜੇ ਬੱਚੇ B.Ed 3 ਸਾਲ ਕਰਕੇ ਆਉਣਗੇ ਉਹ B.Ed 2 ਸਾਲਾਂ ਦੀ ਕਰਨਗੇ ਜਿਹੜੇ BA 4 ਸਾਲਾਂ ਦੀ ਕਰਕੇ ਆਉਣਗੇ ਉਹ B.Ed 1 ਸਾਲ ਦੀ ਕਰਨਗੇ ਸਰ ਜਿਹੜੀਆਂ ਯੂਨੀਵਰਸਿਟੀਆਂ ਅਜੇ ਵੀ 3 ਸਾਲ ਦੀ ਬੀਏ ਵਗੈਰਾ ਕਰਵਾ ਰਹੀਆਂ ਨੇ ਉਹਨਾਂ ਦੇ ਵਾਸਤੇ ਇਹ ਸੀਮਾ ਚੱਲਦਾ ਰਹੂਗਾ ਜੀ ਨਹੀਂ ਉਹਦੇ 'ਚ ਇਹ ਪ੍ਰੋਵੀਜ਼ਨ ਹੈ ਜੀ ਜਿਹੜੀ ਨਵੀਂ ਪਾਲਿਸੀ ਦੇ ਵਿੱਚ ਪ੍ਰੋਵੀਜ਼ਨ ਆਇਆ ਜਿਹੜੀ ਬੀਏ 4 ਸਾਲ ਦੀ ਵੀ ਹੋ ਸਕਦੀ ਹੈ ਬੀਏ 3 ਸਾਲ ਦੀ ਵੀ ਹੋ ਸਕਦੀ ਹੈ ਬੱਚਾ ਬੀਏ 'ਚ ਐਡਮਿਸ਼ਨ ਲੈਂਦਾ ਜੋ 1 ਸਾਲ ਬਾਅਦ ਛੱਡ ਕੇ ਚਲਾ ਜਾਂਦਾ ਤਾਂ ਉਹਨੂੰ ਸਰਟੀਫਾਇਡ ਕੋਰਸ ਮਿਲੇਗਾ ਜੇ 2 ਸਾਲ ਬਾਅਦ ਛੱਡ ਕੇ ਜਾਂਦਾ ਉਹਨੂੰ ਡਿਪਲੋਮਾ ਕੋਰਸ ਮਿਲੇਗਾ ਜੇ ਉਹ 3 ਸਾਲ ਬਾਅਦ ਜਾਂਦਾ ਤਾਂ ਉਹਨੂੰ ਗ੍ਰੈਜੂਏਸ਼ਨ ਦੀ ਡਿਗਰੀ ਮਿਲੇਗੀ ਜਿਹੜੀ 4 ਸਾਲਾਂ ਦੀ ਬੀਏ ਆ ਉਹ ਗ੍ਰੈਜੂ ਦੀ ਗ੍ਰੈਜੂਏਸ਼ਨ ਵਿਦ ਰਿਸਰਚ ਦੀ ਡਿਗਰੀ ਮਿਲੇਗੀ ਕੁਝ ਯੂਨੀਵਰਸਿਟੀਆਂ ਨੇ ਹਲੇ ਰੈਗੂਲੇਸ਼ਨ ਚੇਂਜ ਨਹੀਂ ਕੀਤੇ ਬਟ ਹੌਲੀ ਹੌਲੀ ਕਿਉਂਕਿ ਯੂਡੀਸੀ ਦੀ ਰეკਮੈਂਡੇਸ਼ਨ ਆ ਮਿਨਿਸਟਰੀ ਆਫ ਐਜੂਕੇਸ਼ਨ ਦੀ ਰეკਮੈਂਡੇਸ਼ਨ ਆ ਆਉਣ ਵਾਲੇ 1-2 ਸਾਲਾਂ ਚ ਸਾਰੀਆਂ ਯੂਨੀਵਰਸਿਟੀਆਂ ਨੂੰ ਇੰਪਲੀਮੈਂਟ ਕਰਨਾ ਪੈਣਾ ਸਰ ਜੇ ਮਾਸਟਰ ਐਮਏ ਵਗੈਰਾ ਹੁੰਦੇ ਹਾਂ ਹਾਂਜੀ ਉਹ ਕਿੰਨੇ ਸਾਲ ਦੀ ਐਮਏ ਜੀ ਜਿਹੜੀ ਯੂਡੀਸੀ ਦੀ ਰეკਮੈਂਡੇਸ਼ਨ ਆ ਜਿਹੜਾ ਬੱਚਾ ਬੀਏ 4 ਸਾਲ ਦੀ ਕਰਕੇ ਆਏਗਾ ਉਹਦੇ ਲਈ ਐਮਏ 1 ਸਾਲ ਦੀ ਹੋਏਗੀ ਉਹ ਅਮੇ ਡੜੀ ਪਰ ਬੀਰ ਰਿਸਰਚ ਨਾ ਕੀਤੀ ਹੋਣੀ ਚਾਹੀਦੀ ਹੈ ਇਕੱਲੀ ਰਿਸਰਚ ਤੋਂ ਬਿਨਾਂ ਲਈ ਬੀਏ ਨੂੰ ਐਮਏ 1 ਸਾਲ ਦੀ ਨਹੀਂ ਮਿਲੇਗੀ ਜਿਹੜਾ ਬੱਚਾ ਬੀਏ 3 ਸਾਲ ਦੀ ਕਰਕੇ ਆਏਗਾ ਉਹਦੇ ਲਈ ਐਮਏ 2 ਸਾਲ ਦੀ ਹੋਵੇਗੀ ਇਹਦੇ ਲਈ ਪ੍ਰੋਵੀਜ਼ਨ ਬਣ ਰਿਹਾ ਕਿਉਂਕਿ ਹਾਲੇ ਬੀਏ 4 ਸਾਲ ਵਾਲਾ ਜਿਹੜਾ ਬੈਚ ਹੈ ਫਸਟ ਬੈਚ ਉਹ ਨਿਕਲੇਗਾ 27 ਦੇ ਵਿੱਚ 2027 ਦੇ ਵਿੱਚ ਨਿਕਲੇਗਾ ਤਾਂ ਉਸ ਤੋਂ ਬਾਅਦ ਹੀ ਉਹ ਪ੍ਰੋਵੀਜ਼ਨ ਨਾਲ ਨਾਲ ਬਣਨਗੇ ਤਦੋਂ ਤੱਕ ਇਹ ਸਾਰਾ ਲਾਗੂ ਹੋ ਜਾਏਗਾ ਇਹ 2030 ਤੱਕ ਜਿਹੜੀ ਨੈਸ਼ਨਲ ਐਜੂਕੇਸ਼ਨ ਪਾਲਿਸੀ ਦੀ ਰეკਮੈਂਡੇਸ਼ਨ ਹੈ 2030 ਤੱਕ ਇਹ ਸਾਰਾ ਕੁਝ ਚੇਂਜ ਹੋ ਜਾਏਗਾ ਸਾਰਾ ਕੁਝ ਇੰਪਲੀਮੈਂਟ ਇੰਪਲੀਮੈਂਟੇਸ਼ਨ ਦੇ ਵਿੱਚ ਆ ਜਾਏਗਾ ਮੈਂ ਪ੍ਰਿੰਸੀਪਲ ਪਾਬਾ ਬੰਦਾਬਹਾਦਰ ਕਾਲਜ ਆਫ ਐਜੂਕੇਸ਼ਨ ਫਰੀਦਕੋਟੋਂ ਇਸ ਨੈਸ਼ਨਲ ਸੈਮੀਨਾਰ ਜੋ ਕਿ ਕਾਲਜ ਡਵੈਲਪਮੈਂਟ ਕੌਂਸਲ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਤੋਂ ਸਪਾਂਸਰਡ ਸੈਮੀਨਾਰ ਤੇ ਲਾਲਾ ਲਖਜਗਤ ਨਾਰਾਇਣ ਕਾਲਜ ਆਫ ਐਜੂਕੇਸ਼ਨ ਜਲਾਲਾਬਾਦ ਵਿੱਚ ਕਰਾਇਆ ਜਾ ਰਿਹਾ ਹੈ ਇਸ ਵਿੱਚ NEP 2020 ਦੇ ਅਕੋਰਡਿੰਗ ਜੋ ਨਵੀਆਂ ਪਾਲਿਸੀਜ਼ ਨਵੇਂ ਸਕੂਲ ਦੀ ਜੋ ਚੇਂजेस ਆ ਰਹੀਆਂ ਹਨ ਜੋ ਯੂਨੀਵਰਸਿਟੀ ਜੋ ਪੜਾਈ ਦੇ ਵਿੱਚ ਚੇਂजेस ਆ ਰਹੀਆਂ ਹਨ ਉਸ ਨੂੰ ਕਿਸ ਤਰ੍ਹਾਂ ਬੱਚਿਆਂ ਨੂੰ ਜਾਂ ਟੀਚਰਜ਼ ਨੂੰ ਅਵੇਅਰ ਕੀਤਾ ਜਾ ਸਕੇ ਤਾਂ ਜੋ 2028 ਤੋਂ 30 ਦੇ ਤੱਕ ਇਸ ਨੂੰ ਪ੍ਰੋਪਰ ਵੇ ਨਾਲ ਇੰਪਲੀਮੈਂਟ ਕਰਕੇ ਇਸ ਨੂੰ ਪ੍ਰੋਪਰ ਵੇ ਨਾਲ ਸੈਂਟਰਲ ਗਵਰਨਮੈਂਟ ਜਾਂ ਸਟੇਟ ਗਵਰਨਮੈਂਟ ਦੇ ਸਹਿਯੋਗ ਨਾਲ ਚਲਾਇਆ ਜਾ ਸਕੇ ਇਹ ਸਟੂਡੈਂਟ ਜੋ ਇਨ ਕਾਲਜਿਸ ਵਿੱਚ ਪੜ੍ਹਦੇ ਨੇ ਆਉਣ ਵਾਲੇ ਭਵਿੱਖ ਦੇ ਟੀਚਰਾਂ ਨੇ ਸਕੂਲ ਵਿੱਚ ਇਹਨਾਂ ਨੇ ਹੀ ਇਸ ਪਾਲਿਸੀ ਨੂੰ ਇੰਪਲੀਮੈਂਟ ਕਰਨਾ ਹੈ ਤਾਂ ਕਿ ਆਉਣ ਵਾਲੇ ਬੱਚਿਆਂ ਨੂੰ ਉਸੇ ਐਨਪੀ ਦੇ ਅਕੋਰਡਿੰਗ ਪੜਾਇਆ ਜਾ ਸਕੇ ਇਸ ਵਿੱਚ ਜੋ ਸਟੂਡੈਂਟ ਕਾਲਜ ਵਿੱਚ ਜਾਂ ਅਲੱਗ-ਅਲੱਗ ਥਾਵਾਂ ਤੋਂ ਜੋ ਇਹਨਾਂ ਨੇ ਡੈਲੀਗੇਟ ਸੱਦੇ ਹੈ ਉਹ ਇਸ ਟੀਚਿੰਗ ਕਿਤੇ ਨਾਲ ਹੀ ਸਬੰਧਤ ਰੱਖਦੇ ਹਨ ਸਰ ਜਿਹੜੀ ਨਵੀਂ ਐਜੂਕੇਸ਼ਨ ਦੀ ਤੁਸੀਂ ਗੱਲ ਕਰ ਰਹੇ ਹੋ ਇਹ ਪਹਿਲਾਂ ਨਾਲੋਂ ਕੁਝ ਔਖੀ ਹੋਊਗੀ ਜਾਂ ਸੌਖੀ ਹੋਊਗੀ ਕੀ ਹੋਵੇ ਦੇਖੋ ਦੇ ਬਾਰੇ ਜਾਂ ਇਹ ਪਾਲਸੀ ਔਖੀ ਸੌਖੀ ਦਾ ਇਹ ਇਨਾ ਇਸ਼ੂ ਨਹੀਂ ਹੈ ਜਿਆਦਾ ਇਸ਼ੂ ਇਹਸਦਾ ਹੈ ਵੀ ਜੋ ਇੰਡੀਆ ਦੀ ਪੜਾਈ ਜਾਂ ਇਸ ਮੁਲਕ ਦੀ ਪੜਾਈ ਸੀ ਉਹ ਦਿਨ-ਬ-ਦਿਨ ਪਛੜ ਰਹੀ ਸੀ ਬਾਕੀ ਦੇਸ਼ਾਂ ਨਾਲ ਉਹਨਾਂ ਨੇ ਕੋਸ਼ਿਸ਼ ਉਪਰਾਲਾ ਕੀਤਾ ਵੀ ਬੱਚਿਆਂ ਨੂੰ ਸਕਿੱਲ ਦੇ ਅਕੋਰਡਿੰਗ ਪੜਾਇਆ ਜਾ ਸਕੇ ਨਾ ਕਿ ਸਿਰਫ ਕਿਤਾਬੀ ਗਿਆਨ ਹੀ ਦਿੱਤਾ ਜਾ ਸਕੇ ਫਿਰ ਵੀ ਇਸ ਵਿੱਚ ਕੁਝ ਕਮੀਆਂ ਤਾਂ ਰਹਿੰਦੀਆਂ ਹੀ ਆ ਜਿਵੇਂ ਤੁਸੀਂ ਕਿ ਆ オンਲਾਈਨ ਜੇ ਹੋਏਗੀ ਪੜਾਈ ਹੋ ਸਕਦਾ ਉਹ ਤਾਂ ਜਿਆਦਾ ਬੈਨੀਫਿਟ ਜੋ ਇਸ ਕੰਮ ਨੂੰ ਮਿਸਯੂਜ਼ ਕਰਕੇ ਲੋਕ ਜਿਆਦਾ ਡਿਗਰੀਆਂ ਲੈ ਲੈਣ ਅਲਟੀਮੇਟਲੀ ਗਵਰਨਮੈਂਟ ਤੇ ਹੀ ਚਾਹੰਦੀ ਹੈ ਵੀ ਸਕਿੱਲ ਵਾਲੇ ਬੰਦੇ ਆਣ ਕਿਤਾਬੀ ਪੜਾਈ ਦੀ ਬਗਾਇ ਪਰ ਦੇਖਦੇ ਹਾਂ ਆਉਣ ਵਾਲੇ ਟਾਈਮ 'ਚ ਕਿਸ ਤਰ੍ਹਾਂ ਦਾ ਸਿਨੈਰੀਓ ਹੈ ਕੀ ਇਹਦੇ ਪੋਜ਼ਿਟਿਵ ਜਾਂ ਨੈਗੇਟਿਵ ਇੰਪੈਕਟ ਪੈਂਦਾ ਹੈ ਜਦੋਂ ਇਹ ਪੂਰੀ ਤਰ੍ਹਾਂ ਇੰਪਲੀਮੈਂਟ ਹੋ ਜਾਏਗੀ ਸਰ ਜਿਵੇਂ ਇਹ ਨਵੀਂ ਐਜੂਕੇਸ਼ਨ ਪਾਲਿਸੀ ਹੈ ਪੁਰਾਣੀ ਪਾਲਿਸੀ ਦੇ ਵਿੱਚ ਵਿਦਿਆਰਥੀਆਂ ਨੂੰ ਕੋਈ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਸਕਦਾ ਨਹੀਂ ਦਿੱਕਤਾਂ ਦਾ ਸਾਹਮਣਾ ਦਾ ਨਹੀਂ ਕਰਨਾ ਪੈ ਸਕਦਾ ਉਲਟਾ ਉਹਨਾਂ ਨੂੰ ਇਸ ਗੱਲ ਦੀ ਸੁਵਿਧਾ ਹੋਊਗੀ ਵੀ ਜਿਹੜੇ ਬੱਚੇ ਤੇ ਜਿੱਦੜ ਇੰਟਰਸਟ ਹੈ ਉਹ ਪੜਾਈ ਕਰ ਸਕਦਾ ਜਿਵੇਂ ਅੱਗੇ ਨਾਨ ਮੈਡੀਕਲ ਵਾਲਾ ਕਮਰਸ ਦਾ ਕੋਈ ਪੇਪਰ ਨਹੀਂ ਪੜ ਸਕਦਾ ਸੀ ਜਾਂ politcal science ਦਾ ਆਰਟਸ ਵਾਲਾ ਜਾਂ ਆਟ ਐਂਡ ਕraft ਵਾਲਾ ਜਿਹਦੇ ਜਿੱਦੜ ਇੰਟਰਸਟ ਹੋਏਗਾ ਬੱਚਾ ਉਹ ਅਡਾਪਟ ਕਰ ਲੇਗਾ ਉਲਟਾ ਇਹ ਉਹਨੂੰ ਫੇਵਰ ਕਰੇਗੀ ਆਪਾਂ ਇਹ ਕਹਿ ਸਕਦੇ ਹਾਂ ਕਿ ਫੌਰਨ ਦੇ ਨਾਲ ਕੁਝ ਮਿਲਦੀ ਜੁਲਦੀ ਹੋ ਸਕਦੀ ਹੈ ਸਟਡੀ ਮੇਰੇ ਮੁਤਾਬਕ ਤਾਂ ਜੀ ਫੋਰਨ ਦੀ ਪੜ੍ਹਾਈ ਨਾਲੋਂ ਆਪਣੀ ਪੜ੍ਹਾਈ ਜ਼ਿਆਦਾ ਬੈਟਰ ਹੈ ਉਹਨੂੰ ਵੀ ਆ ਰਿਸਰਚ ਪੱਖੋਂ ਅਸੀਂ ਮੰਨਦੇ ਆ ਵੀ ਇੰਡੀਆ ਵਿੱਚ ਕੰਮ ਘੱਟ ਹੈ ਪਰ ਬੇਸਿਕ ਜੋ ਐਲੀਮੈਂਟਰੀ ਐਜੂਕੇਸ਼ਨ ਹੈ ਜਾਂ ਸਕੂਲ ਐਜੂਕੇਸ਼ਨ ਆ ਕਾਲਜ ਐਜੂਕੇਸ਼ਨ ਉਹ ਬਾਹਰਲੇ ਬੁਲਕਨ ਨਾਲੋਂ ਤਾਂ ਬੈਟਰ ਹੈ ਰਿਸਰਚ ਪੱਖੋਂ ਇੰਡੀਆ ਮਾਰਾ ਹੈ ਇਸ ਕਰਕੇ ਉਸ ਕਮੀ ਨੂੰ ਦੂਰ ਕਰਨ ਲਈ ਸਕਿੱਲ ਨੂੰ ਅੱਖੋਂ ਮਾਰਾ ਹੈ ਬੱਚੇ ਪੜ੍ਹਾਈ ਤਾਂ ਕਰ ਜਾਂਦੇ ਆ ਪਰ ਉਹਨਾਂ ਨੂੰ ਕੰਮ ਨਹੀਂ ਆਂਦਾ ਉਹ ਜੈਕਸੂ ਵਿੱਚ ਪ੍ਰੈਕਟਿਕਮ ਦੇ ਰੂਪ ਵਿੱਚ ਚਾਹੀਦਾ ਹੈ ਤੁਸੀਂ ਨਾਮ ਤੋਂ ਜਾਣਦੇ ਹੋ। ਮੇਰਾ ਨਾਮ ਡਾਕਟਰ ਸੰਦੀਪ ਕਟਾਰੀਆ ਜੀ ਮੈਂ ਇਸ ਟਾਈਮ ਪ੍ਰਿੰਸੀਪਲ ਗੁਰੂ ਤੇਗ ਬਹਾਦਰ ਨੈਸ਼ਨਲ ਕਾਲਜ ਦਾਖੇ ਦੇ ਵਿੱਚ ਆਪਣੀਆਂ ਸੇਵਾਵਾਂ ਨਿਭਾ ਰਿਹਾ ਜੀ ਬਤੌਰ ਪ੍ਰਿੰਸੀਪਲ ਤੇ ਅੱਜ ਇਸ ਕਾਲਜ ਵਿੱਚ ਆਉਣ ਦਾ ਜਿਹੜਾ ਮੰਤਵ ਸੀਗਾ ਇੱਥੇ ਇੱਕ ਨੈਸ਼ਨਲ ਸੈਮੀਨਾਰ ਦਾ ਯੋਜਨ ਕੀਤਾ ਗਿਆ ਰਾਸ਼ਟਰੀ ਸਿੱਖਿਆ ਨੀਤੀ 2020 ਦੇ ਉੱਪਰ ਉੱਥੇ ਮੈਂ ਬਤੌਰ ਰਿਸੋਰਸ ਪਰਸਨ ਮੈਨੂੰ ਇਨਵਾਈਟ ਕੀਤਾ ਗਿਆ ਜੀ ਜੋ ਨਵੀਂ ਐਜੂਕੇਸ਼ਨ ਪਾਲਿਸੀ ਹੈ ਤੇ ਇਸ ਮੰਦੇ ਵਿੱਚ ਜੋ ਤੁਸੀਂ ਅੱਜ ਸੈਮੀਨਾਰ ਦੇ ਵਿੱਚ ਦੱਸਿਆ ਉਹਦੇ ਬਾਰੇ ਜਾਣਦੇ ਨਵੀਂ ਸਿੱਖਿਆ ਨੀਤੀ ਜਿਹੜੀ ਹੈਗੀ ਹੈ ਜੀ ਇਹ ਸਿੱਖਿਆ ਨੀਤੀ 34 ਸਾਲਾਂ ਬਾਅਦ ਸਾਡੇ ਹੱਥ ਦੇ ਵਿੱਚ ਆਈ ਹੈ ਔਰ ਜੇ ਅਸੀਂ ਆਪਣੇ ਆਪ ਨੂੰ ਸਮਾਂ ਦੇ ਨਾਲ ਨਹੀਂ ਢਾਲਦੇਗਾ ਸਮਾਂ ਦੇ ਨਾਲ ਐਡਵਾਂਸਮੈਂਟ ਨਹੀਂ ਕਰਦੇ ਤਾਂ ਅਸੀਂ ਦੂਸਰੇ ਦੇਸ਼ਾਂ ਨਾਲੋਂ ਬਹੁਤ ਪਛੜ ਜਾਂਦੇ ਹਾਂ ਸੋ ਇਹ ਸਿੱਖਿਆ ਨੀਤੀ ਇੱਕ ਇਦਾਂ ਦਾ ਕਦਮ ਹੈ ਕਿ ਅਸੀਂ ਆਪਣਾ ਜਿਹੜਾ ਦੂਸਰੇ ਦੇਸ਼ਾਂ ਦੇ ਨਾਲ ਮੁਕਾਬਲਾ ਜਿਹੜਾ ਹੈਗਾ ਉਹ ਵੱਧ ਚੜ ਕੇ ਕਰ ਸਕੀਏ ਔਰ ਆਉਣ ਵਾਲੇ ਟਾਈਮ ਦੇ ਵਿੱਚ ਭਾਰਤ ਦੀ ਜਿਹੜੀ ਹਰੀ ਝੰਡੀ ਹੈਗੀ ਆ ਪੂਰੇ ਵਿਸ਼ਵ ਦੇ ਵਿੱਚ ਉਹ ਬਲੰਦ ਹੋ ਸਕੇ ਬੜੇ ਇਹਦੇ ਵਿੱਚ ਪੋਜ਼ਿਟਿਵ ਗੱਲਾਂ ਬਹੁਤ ਨੇ ਇਹਦੇ ਨਾਲ ਨਾਲ ਕੁਝ ਨੈਗੇਟਿਵ ਵੀ ਨੇ ਤੇ ਅਸੀਂ ਕੋਸ਼ਿਸ਼ ਕਰਾਂਗੇ ਜਾਂ ਇਨ੍ਹਾਂ ਚਰਚਾਵਾਂ ਦੇ ਰਾਹੀਂ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਸਾਡਾ ਉਹ ਸੁਨੇਹਾ ਸਰਕਾਰ ਤੱਕ ਪਹੁੰਚੇ ਔਰ ਅਸੀਂ ਉਹਨਾਂ ਖਾਮੀਆਂ ਨੂੰ ਦੂਰ ਕਰਕੇ ਅਸੀਂ ਇਹਨੂੰ ਹੋਰ ਵਧੀਆ ਬਣਾ ਸਕੀਏ ਚਾਕੇ ਅਸੀਂ ਇੱਕ ਚੰਗੇ ਭਵਿੱਖ ਦਾ ਚੰਗੇ ਦੇਸ਼ ਦਾ ਨਿਰਮਾਣ ਕਰ ਸਕੀਏ ਸੀ ਆਪਣਾ ਸਨੇਹਾ ਪਾਚਾਉਣ ਦੇ ਵਿੱਚ ਕਿੰਨਾ ਕਿ ਸਾਰਕਕ ਆ ਇਹ ਇਦਾਂ ਦੇ ਜਿਹੜੇ ਉਪਰਾਲੇ ਨੇ ਜੀ ਜਿਹੜੇ ਕਿ ਸਾਡੇ ਕਿਉਂਕਿ ਅੱਜ ਦੇ ਜਿਹੜੇ ਸ਼੍ਰੋਤਾ ਸੀਗੇ ਇਹਦੇ ਵਿੱਚ ਉਹ ਵਿਦਿਆਰਥੀ ਸਾਡੇ ਬੀਅਰਡ ਦੇ ਕਿਉਂਕਿ ਅਧਿਆਪਕ ਜਿਹੜਾ ਭਵਿੱਖ ਦਾ ਨਰਮਾਤਾ ਹੈਗਾ ਉਹਦੇ ਨਾਲ ਨਾਲ ਲੱਖ-ਵੱਖ ਕਾਲਜਾਂ ਤੋਂ ਪ੍ਰਿੰਸੀਪਲ ਸਾਹਿਬਾਨ ਬੀਅਰਡ ਕਾਲਜਾਂ ਤੋਂ ਵੀ ਆਏ ਸੀ ਔਰ ਆਉਣ ਵਾਲੇ ਟਾਈਮ ਦੇ ਵਿੱਚ ਬੀਅਰਡ ਦੇ ਕਾਲਜਾਂ ਦੇ ਵਿੱਚ ਬਹੁਤ ਇੱਕ ਵੱਡੀ ਤਬਦੀਲੀ ਆ ਰਹੀ ਹੈ ਇੱਕ ट्रांजिशन ਹੋ ਰਹੀ ਹੈ ਤੇ ਜੇ ਅਸੀਂ ਆਪਣੇ ਸੁਝਾਅ ਜਿਹੜੇ ਇਸ ਪਲੇਟਫਾਰਮ ਦੇ ਰਾਹੀਂ ਸਰਕਾਰ ਤੱਕ ਭੇਜਾਂਗੇ ਤਾਂ ਡੈਫੀਨੇਟਲੀ ਉਹਦੇ ਵਿੱਚ ਜਿਹੜੇ ਚੇਂਜ ਨੇ ਜਿਹੜੀਆਂ ਕਮੀਆਂ ਨੇ ਉਹਨਾਂ ਨੂੰ ਦੂਰ ਕੀਤਾ ਜਾਵੇਗਾ